ਲਓ ਵੀ ਪੰਜਾਬੀਓ, ਅੱਜ ਤੁਹਾਨੂੰ ਆਪਾਂ ਖੰਘ ਹਟਾਉਣ ਦਾ ਇੱਕ ਕਾਰਗਰ ਨੁਸਖਾ ਦੱਸਣ ਲੱਗੇ ਆ। ਤੁਸੀਂ ਕਰਨਾ ਕੀ ਵੀ ਇੱਕ ਅਮਰੂਦ ਲੈ ਲੈਣਾ। ਬਹੁਤ ਸਾਰੀਆਂ ਵੀਡੀਓ ਆਈਆਂ ਹੋਣਗੀਆਂ ਵੀ ਜਿਹੜੀ ਅ, ਅਮਰੂਦ ਭੁੰਨ ਕੇ ਖਾਣ ਦੇ ਨਾਲ ਖਾਂਸੀ ਹਟਦੀ ਆ, ਪਰ ਉਹ ਜਿਹੜਾ ਅਮਰੂਦ ਆ ਉਹ ਭੁੰਨਿਆ ਕਿਵੇਂ ਜਾਂਦਾ? ਜਿੰਨੀਆਂ ਕੁ ਤਾਂ ਮੈਂ ਵੀਡੀਓ ਦੇਖੀਆਂ ਨੇ, ਉਹਨਾਂ ਨੇ ਬਾਈ ਜੀ ਰੱਖਿਆ ਹੁੰਦਾ ਸਿਲੰਡਰ ਦੀ ਅੱਗ ਤੇ। ਅਮਰੂਦ ਕਦੇ ਵੀ ਸਿਲੰਡਰ ਦੀ ਅੱਗ ਤੇ ਨਹੀਂ ਭੁੰਨਿਆ ਜਾਣਾ ਚਾਹੀਦਾ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਵੀ ਜਿਹੜੀ ਸਿਲੰਡਰ ਦੀ ਅੱਗ ਆ ਉਹਦੇ ਵਿੱਚ ਬਹੁਤ ਸਾਰੀਆਂ ਗੰਦੀਆਂ ਗੈਸਾਂ ਹੁੰਦੀਆਂ ਨੇ। ਲਿਕੁਇਡ ਪੈਟਰੋਲੀਅਮ ਗੈਸ ਦੇ ਨਾਲ ਅ, ਜਿਹੜਾ ਸਿਲੰਡਰ ਭਰਿਆ ਹੁੰਦਾ ਤੇ ਉਹ ਜਿਹੜੀਆਂ ਘਟੀਆ ਗੈਸਾਂ ਹੁੰਦੀਆਂ ਨੇ, ਜੇਕਰ ਆਪਾਂ ਅ, ਜਿਹੜਾ ਅਮਰੂਦ ਆ ਉਹਦੇ ਨਾਲ ਭੁੰਨੀਏ ਤਾਂ ਉਹ ਸਗੋਂ ਖੰਘ ਹਟਾਉਣ ਦੀ ਬਜਾਏ ਉਹ ਨੁਕਸਾਨ ਕਰਦਾ। ਤੇ ਜਿਹੜੀ ਆ ਕੁਦਰਤੀ ਅੱਗ ਆ, ਜਿਹੜੀ ਕੁਦਰਤੀ ਲੱਕੜਾਂ ਦੀ ਅੱਗ ਦੇ ਨਾਲ ਥੋੜੀ ਥੋੜੀ ਅੱਗ ਤੇ ਜੇਕਰ ਆਪਾਂ ਅਮਰੂਦ ਭੁੰਨਾਂਗੇ ਤਾਂ ਉਹਨੇ ਆਪਣੀ ਸਿਹਤ ਦੇ ਉੱਤੇ ਬਹੁਤ ਵਧੀਆ ਅਸਰ ਕਰਨਾ, ਉਹਨੇ ਖੰਘ ਹਟਾਉਣੀ ਵੀ ਆ, ਭਾਵੇਂ ਕਿਸੇ ਨੂੰ ਅ, ਸੁੱਕੀ ਖੰਘ ਲੱਗੀ ਹੋਵੇ, ਭਾਵੇਂ ਕਿਸੇ ਨੂੰ ਬਲਗਮ ਵਾਲੀ ਖੰਘ ਲੱਗੀ ਹੋਵੇ। ਮਿੱਤਰੋ, ਮੈਂ ਤੁਹਾਨੂੰ ਦੱਸਦਾ ਜਿਹੜਾ ਸਿਲੰਡਰ ਤੇ ਅਮਰੂਦ ਭੁੰਨਿਆ ਜਾਂਦਾ ਉਹ ਕਿਉਂ ਭੁੰਨਿਆ ਜਾਂਦਾ, ਉਹਦਾ ਕਾਰਨ ਕੀ ਆ। ਹੁਣ ਕਾਰਨ ਉਹਦਾ ਇਹ ਆ ਵੀ ਜਿਹੜਾ ਬਾਲਣ ਇਕੱਠਾ ਕਰਕੇ ਲੈ ਕੇ ਆਉਣਾ, ਉਹਦੇ ਤੋਂ ਵੀ ਬੰਦਾ ਬਚ ਜਾਂਦਾ। ਬਾਲਣ ਨੂੰ ਤੋੜ ਕੇ ਚੁੱਲ੍ਹੇ ਵਿੱਚ ਲਾਉਣਾ, ਉਹਦੇ ਤੇ ਵੀ ਬਚ ਜਾਂਦਾ। ਫਿਰ ਜਦੋਂ ਆਪਾਂ ਬਾਲਣ ਨੂੰ ਬਾਲਦੇ ਆ, ਉਹ ਥੋੜਾ ਜਿਹਾ ਕਠਿਨਾਈ ਵਾਲਾ ਕੰਮ ਹੁੰਦਾ ਤੇ ਸਿਲੰਡਰ ਦੇ ਵਿੱਚ ਸਿਰਫ ਇੰਨਾ ਹੀ ਆ ਵੀ ਲਾਈਟਰ ਚੱਕੋ, ਸਿਲੰਡਰ ਦਾ ਬਟਨ ਛੱਡੋ ਤੇ ਉਹਨੂੰ ਲਾਈਟਰ ਨੂੰ ਪਟਕ ਕਰਕੇ ਚਲਾ ਦਿਓ ਤੇ ਸਿਲੰਡਰ ਬਲ ਜਾਂਦਾ। ਸਿਰਫ ਸੌਖੇ ਰਹਿਣ ਕਰਕੇ, ਸੌਖਾ ਤਰੀਕਾ ਵਰਤਣ ਕਰਕੇ ਸਿਲੰਡਰ ਦੇ ਉੱਤੇ ਅਮਰੂਦ ਨੂੰ ਪਕਾਇਆ ਜਾਂਦਾ। ਸਿਰਫ ਇਹੀ ਤਰੀਕਾ ਉਹਨਾਂ ਦਾ ਸੌਖੇ ਰਹਿਣ ਕਰਕੇ, ਹੋਰ ਉਹਦੇ ਵਿੱਚ ਕੋਈ ਵੱਡਾ ਕੰਮ ਨਹੀਂ, ਸਿਰਫ ਸੌਖੇ ਰਹਿਣ ਕਰਕੇ। ਤੇ ਹੁਣ ਜਿਹੜਾ ਇਹ ਚੁੱਲ੍ਹਾ, ਚੁੱਲ੍ਹੇ ਦੇ ਵਿੱਚ ਬਾਲਣ ਵੀ ਲਾਉਣਾ ਪੈਣਾ, ਅੱਗ ਵੀ ਮਚਾਉਣੀ ਪੈਣੀ, ਅੱਖਾਂ ਵਿੱਚ ਧੂੰਆਂ ਵੀ ਪਊਗਾ, ਉਹ ਕਠਿਨਾਈ ਕਰਕੇ ਲੋਕ ਕੰਮ ਇਹ ਨਹੀਂ ਕਰਦੇ, ਭਾਵਾਂ ਉਦੋਂ ਦੂਣਾ ਨੁਕਸਾਨ ਹੋ ਜਾਵੇ। ਹੁਣ ਜਿਹੜੀ ਚੁੱਲ੍ਹੇ ਦੀ ਅੱਗ ਆ, ਇਹ ਕੁਦਰਤੀ ਅੱਗ ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਇਹਦੇ ਵਿੱਚ ਜ਼ਹਿਰੀਲੀ ਗੈਸ ਨਹੀਂ, ਕੋਈ ਪੈਟਰੋਲੀਅਮ ਗੈਸ ਨਹੀਂ। ਇਹ ਸਿਰਫ ਕੁਦਰਤੀ ਅੱਗ ਆ ਜਿਹੜੀ ਆਪਾਂ ਨੂੰ ਕੁਦਰਤ ਨੇ ਲੱਕੜ ਦੇ ਰੂਪ ਦੇ ਵਿੱਚ ਦਿੱਤੀ ਆ, ਬਾਲਣ ਦੇ ਰੂਪ ਦੇ ਵਿੱਚ ਦਿੱਤੀ ਹੈ। ਤੇ ਜੇਕਰ ਆਪਾਂ ਅਮਰੂਦ ਨੂੰ ਇਹਦੇ ਉੱਤੇ ਭੁੰਨਾਂਗੇ ਤੇ ਆਪਾਂ ਨੂੰ ਬਹੁਤ ਵੱਡਾ ਫਾਇਦਾ ਮਿਲੂਗਾ, ਨਾਲੇ ਤੁਰੰਤ ਮਿਲੂਗਾ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਰਲਿਆ ਹੋਇਆ ਜਾਂ ਇਹਦੇ ਵਿੱਚ ਕੋਈ ਜ਼ਹਿਰੀਲੀ ਜਿਹੜੀ ਗੈਸ ਆ ਉਹ ਨਹੀਂ ਰਲੀ ਹੋਈ, ਸਿਰਫ ਕੁਦਰਤੀ ਆ। ਤੇ ਜਿਹੜੀ ਕੁਦਰਤ ਨੇ ਆਪਾਂ ਨੂੰ ਕੁਦਰਤੀ ਅੱਗ, ਕੁਦਰਤੀ ਬਾਲਣ ਦਿੱਤਾ, ਇਹਦੇ ਉੱਤੇ ਜੇਕਰ ਤੁਸੀਂ ਅਮਰੂਦ ਭੁੰਨੋਗੇ ਤੇ ਬਹੁਤ ਵੱਡੇ ਵੱਡਾ ਫਾਇਦਾ ਕਰਦਾ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ, ਜਦੋਂ ਉਹ ਬਿਮਾਰ ਪੈ ਜਾਂਦੇ ਸੀ ਜਾਂ ਜਦੋਂ ਉਹ ਮਾੜੇ ਮੋਟੇ ਰੋਗਾਂ ਨਾਲ ਗਰਸੇ ਜਾਂਦੇ ਸੀ ਤੇ ਉਹ ਦੇਸੀ ਨੁਸਖੇ ਹੀ ਵਰਤਦੇ ਸੀ। ਇਹ ਜਿਹੜਾ ਨੁਸਖਾ ਤੁਹਾਨੂੰ ਮੈਂ ਦੱਸ ਰਿਹਾ, ਇਹ ਪੁਰਾਣੇ ਬਜ਼ੁਰਗਾਂ ਦਾ ਨੁਸਖਾ ਅਜਮਾਇਆ ਹੋਇਆ। ਆਪਣੇ ਜਿਹੜੇ ਵੱਡ ਵਡੇਰੇ ਸੀ, ਉਹ ਅਜਿਹੇ ਨੁਸਖੇ ਵਰਤ ਕੇ ਹੀ ਠੀਕ ਹੋ ਜਾਂਦੇ ਸੀ, ਜਾਂ ਭਾਵੇਂ ਉਹਨਾਂ ਨੂੰ ਬੁਖਾਰ ਚੜ੍ਹਦਾ ਸੀ ਜਾਂ ਉਹਨਾਂ ਨੂੰ ਖਾਂਸੀ ਲੱਗਦੀ ਸੀ ਜਾਂ ਉਹਨਾਂ ਨੂੰ ਜ਼ੁਕਾਮ ਲੱਗਦਾ ਸੀ, ਤੇ ਦੇਸੀ ਤਰੀਕੇ ਅਪਣਾ ਕੇ ਉਹ ਠੀਕ ਹੋ ਜਾਂਦੇ ਸੀ। ਇਹ ਵੀਡੀਓ ਤੁਸੀਂ ਦੱਬ ਕੇ ਸ਼ੇਅਰ ਕਰਨੀ, ਕਿਉਂਕਿ ਇਹ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਤੇ ਹਰ ਇੱਕ ਵਿਅਕਤੀ ਤੱਕ ਜਾਣੀ ਚਾਹੀਦੀ ਹੈ। ਪੰਜਾਬੀਓ, ਜੇਕਰ ਆਪਾਂ ਦੇਸੀ ਚੀਜ਼ਾਂ ਨੂੰ ਤਰੀਕੇ ਦੇ ਨਾਲ ਜਾਂ ਉਹਨਾਂ ਦੀ ਵਿਉਂਤਬੰਦੀ ਦੇ ਨਾਲ ਉਹਨਾਂ ਨੂੰ ਵਰਤਿਆ ਜਾਵੇ ਤਾਂ ਜਿਹੜੀਆਂ ਦੇਸੀ ਚੀਜ਼ਾਂ ਨੇ ਉਹ ਬਹੁਤ ਜ਼ਿਆਦਾ ਫਾਇਦਾ ਕਰਦੀਆਂ ਨੇ, ਨੁਕਸਾਨ ਨਹੀਂ ਕਰਦੀਆਂ। ਤੇ ਇਹ ਜਿਹੜਾ ਅਮਰੂਦ ਆ, ਕੱਚਾ ਅਮਰੂਦ, ਜੇਕਰ ਇਹਨੂੰ ਆਪਾਂ ਭੁੰਨ ਕੇ ਖਾਵਾਂਗੇ ਜਾਂ ਇਹਨੂੰ ਆਪਾਂ ਅੱਗ ਦੇ ਉੱਤੇ ਭੁੰਨਾਂਗੇ ਤਾਂ ਇਹ ਜਿਹੜੀ ਖਾਂਸੀ ਆ ਉਹਨੂੰ ਬਹੁਤ ਵਧੀਆ ਫਾਇਦਾ ਕਰਦਾ, ਖਾਂਸੀ ਹਟ ਜਾਂਦੀ ਆ। ਸਾਨੂੰ ਜਿਹੜੀਆਂ ਦੂਜੀਆਂ ਅੰਗਰੇਜ਼ੀ ਦਵਾਈਆਂ ਨੇ ਉਹ ਵੀ ਨਹੀਂ ਲੈਣੀਆਂ ਪੈਂਦੀਆਂ। ਤੇ ਜਿਹੜੀ ਅੰਗਰੇਜ਼ੀ ਦਵਾਈ ਆ, ਜੇਕਰ ਆਪਾਂ ਇੱਕ ਦਵਾਈ ਖਾਈਏ ਤਾਂ ਹੋਰ ਦੋ ਤਿੰਨ ਨਾਲ ਬਿਮਾਰੀਆਂ ਲੱਗਦੀਆਂ ਨੇ, ਤੇ ਇਸ ਕਰਕੇ ਸਾਨੂੰ ਜਿਹੜੀਆਂ ਅੰਗਰੇਜ਼ੀ ਦਵਾਈਆਂ ਨੇ ਉਹਨਾਂ ਤੋਂ ਬਚਣਾ ਚਾਹੀਦਾ ਤੇ ਜਿਹੜੇ ਦੇਸੀ ਤਰੀਕੇ ਵਰਤ ਕੇ। ਹੁਣ ਆਪਾਂ ਜੇਕਰ ਪਿਛਲੇ ਪੁਰਾਣੇ ਜ਼ਮਾਨੇ ਦੀ ਗੱਲ ਕਰੀਏ, ਜਿਹੜੇ ਸਾਡੇ ਬਜ਼ੁਰਗ ਸੀ, ਜਿਹੜੇ ਸਾਡੇ ਵੱਡ ਵਡੇਰੇ ਸੀ, ਉਹ ਦੇਸੀ ਚੀਜ਼ਾਂ ਵਰਤਦੇ ਹੁੰਦੇ ਸੀ। ਦੇਸੀ ਚੀਜ਼ਾਂ ਦੇ ਨਾਲ ਓੜ ਪੋੜ ਕਰਕੇ ਹੀ ਉਹ ਠੀਕ ਹੁੰਦੇ ਸੀ। ਬੁਖਾਰ ਵੀ ਉਹਨਾਂ ਦਾ ਉਤਰ ਜਾਂਦਾ ਸੀ ਜਾਂ ਖਾਂਸੀ ਜ਼ੁਕਾਮ ਉਹ ਘਰੇ ਹੀ ਠੀਕ ਕਰ ਲੈਂਦੇ ਸੀ, ਡਾਕਟਰ ਹੁੰਦੇ ਨਹੀਂ ਸੀ ਤੇ ਲੋਕ ਆਪਣੇ ਆਪ ਦੇਸੀ ਤਰੀਕੇ ਵਰਤ ਕੇ ਠੀਕ ਹੁੰਦੇ ਸੀ। ਇਹ ਜਿਹੜਾ ਤਰੀਕਾ, ਇਹ ਬਜ਼ੁਰਗਾਂ ਦਾ ਅਜਮਾਇਆ ਹੋਇਆ ਤਰੀਕਾ ਤੇ ਇਹਨੂੰ ਤੁਸੀਂ ਸਾਰੇ ਵਰਤੋ। ਵਰਤਣਾ ਕਿਵੇਂ ਆ? ਅੱਗ ਦੇ ਉੱਤੇ ਅਮਰੂਦ ਨੂੰ ਭੁੰਨ ਕੇ ਤੇ ਫਿਰ ਇਹਨੂੰ ਖਾਣਾ, ਤੇ ਜਿਹੜਾ ਲੂਣ ਆ, ਜਿਹੜਾ ਆਪਾਂ ਦੇਸੀ ਲੂਣ ਕਹਿੰਦੇ ਆ, ਥੋੜਾ ਜਿਹਾ ਉਹ ਉੱਤੇ ਪਾ ਲਓ ਤੇ ਇਹ ਖਾਂਸੀ ਤੋਂ ਬਹੁਤ ਵੱਡਾ ਫਾਇਦਾ ਕਰਦਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਆ ਦੇਖੋ ਮਿੱਤਰੋ, ਜਿਹੜਾ ਅਮਰੂਦ ਆ ਉਹਨੂੰ ਇਸ ਤਰ੍ਹਾਂ ਕਰਕੇ ਤੁਸੀਂ ਛਿਲਕੇ ਉਤਾਰ ਕੇ, ਜਿਹੜੇ ਆ ਕਾਲੇ ਛਿਲਕੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਉਤਾਰ ਦੇਣਾ ਤੇ ਫਿਰ ਅਮਰੂਦ ਆ ਤੁਸੀਂ ਦੇਖੋ ਵਿੱਚੋਂ ਪੂਰਾ ਜਿਵੇਂ ਗਲ ਨਹੀਂ ਜਾਂਦਾ ਅਮਰੂਦ, ਇਹ ਭੁੰਨਿਆ ਹੋਇਆ ਅਮਰੂਦ ਇਦਾਂ ਬਣ ਜਾਂਦਾ। ਤੇ ਤੁਸੀਂ ਇਹ ਅਮਰੂਦ ਨੂੰ ਭੁੰਨ ਕੇ ਜਦੋਂ ਇਹ ਪੂਰੀ ਤਰ੍ਹਾਂ ਇੰਜ ਲੱਗਾ ਵੀ ਜਦੋਂ ਇਹ ਪੂਰੀ ਤਰ੍ਹਾਂ ਵਿੱਚੋਂ ਗਲ ਜੇ ਗਿਆ ਜਾਂ ਅਮਰੂਦ ਉੱਤੋਂ ਜਿਹੜਾ ਛਿਲਕਾ ਪੂਰਾ ਕਾਲਾ ਹੋ ਗਿਆ, ਤੇ ਫਿਰ ਉਹਨੂੰ ਉਤਾਰ ਕੇ ਉਹਦੇ ਛਿਲਕੇ ਨੇ ਜਿਹੜੇ ਉਹ ਪਾਸੇ ਸੁੱਟ ਕੇ ਤੇ ਉੱਤੇ ਕਾਲਾ ਜਾਂ ਸੇਂਧਾ ਨਮਕ ਲਾ ਕੇ ਫਿਰ ਤੁਸੀਂ ਖਾਣਾ, ਤੇ ਇਹ ਖਾਂਸੀ ਤੋਂ ਬਹੁਤ ਵੱਡਾ ਫਾਇਦਾ ਕਰਦਾ। ਤੇ ਜਦੋਂ ਤੁਸੀਂ ਇਹਨੂੰ ਖਾਓਗੇ ਤੇ ਖਾਣ ਵਿੱਚ ਇਹ ਸਵਾਦ ਵੀ ਲੱਗਦਾ। ਜਦੋਂ ਤੁਸੀਂ ਇਹਨੂੰ ਸੇਂਧਾ ਨਮਕ ਲਾ ਕੇ ਜਾਂ ਕਾਲਾ ਨਮਕ ਨਮਕ ਲਾ ਕੇ ਖਾਓਗੇ ਤੇ ਬਹੁਤ ਵਧੀਆ ਲੱਗਦਾ ਤੇ ਖਾਂਸੀ ਤੋਂ ਵੀ ਬਹੁਤ ਜ਼ਬਰਦਸਤ ਇਹ ਫਾਇਦਾ ਕਰਦਾ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ।